ਆ ਜਾ ਉਰੇ, ਇੱਧਰ ਆ ਜਾ।
ਕੀ ਕਰਾਂ?
ਤਸਵੀਰਾਂ ਲਾਈਵ ਦਿਖਾ ਰਹੇ ਹਾਂ ਚੰਦਭਾਨ ਤੋਂ, ਜਿੱਥੇ ਕਿ ਪੁਲਿਸ ਅਤੇ ਪਿੰਡ ਵਾਸੀਆਂ ਦਾ ਆਹਮਣੇ ਸਾਹਮਣੇ। ਤਕਰੀਬਨ 1 ਕਿਲੋਮੀਟਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਇੱਟਾਂ ਰੋੜੇ ਪੁਲਿਸ ਅਤੇ ਪਿੰਡ ਵਾਸੀਆਂ ਦੇ ਆਹਮਣੇ ਸਾਹਮਣੇ ਚੱਲੀਆਂ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ ਦੀਆਂ ਤਸਵੀਰਾਂ ਲਾਈਵ ਦਿਖਾ ਰਹੇ ਹਾਂ ਤੁਹਾਨੂੰ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਇੱਟਾਂ ਰੋੜੇ ਸਾਹਮਣੇ ਸਾਹਮਣੇ ਪੁਲਿਸ ਅਤੇ ਪਿੰਡ ਵਾਸੀਆਂ ਦੇ ਵਿਚਕਾਰ ਹੋਈ। ਚੱਲਦੀਆਂ ਤਸਵੀਰਾਂ ਨੂੰ ਸ਼ੇਅਰ ਕਰਕੇ ਤਸਵੀਰਾਂ ਲਾਈਵ ਦਿਖਾ ਰਹੇ ਹਾਂ ਤੁਹਾਨੂੰ।
ਅੱਗੋਂ ਇਸ ਤਰ੍ਹਾਂ ਮੁੰਡੇ ਚੱਲ ਜਾਂਦੇ, ਤੁਸੀਂ ਆਪਦੀਆਂ ਅੱਖਾਂ ਨਾਲ ਖੜਾ ਹਾਲ ਜਿਹੜੇ ਹਿਸਾਬ ਨਾਲ ਮਾਹੌਲ ਸੀਗਾ, ਕਿਸੇ ਵੀ ਉੱਪਰਲੇ ਪੁਲਿਸ ਨੂੰ ਸੁਭਾਅ। ਬਾਕੀ ਸਾਰੇ ਜਿੰਨੇ ਵੀ ਆਪਣੇ ਜਿੰਨੇ ਵੀ
ਨਹੀਂ, ਬਹੁਤ ਵਧੀਆ ਜੀ, ਵੈਲ ਡਨ ਆ ਮੈਡਮ।
ਪਰਵਾਹ ਨਹੀਂ ਕੀਤੀ ਸਾਨੂੰ ਪਤਾ ਸੀਗਾ ਸੱਟ ਵੀ ਲੱਗੀ ਆ ਬਹੁਤ ਮੁਲਾਜ਼ਮਾਂ ਦੇ, ਪਰ ਬਹੁਤ ਧੰਨਵਾਦ, ਤੁਸੀਂ ਮਾਹੌਲ ਸਾਡਾ ਟਿਕਾਇਆ।
ਬਹੁਤ ਵਧੀਆ ਜੀ।
ਜਿਵੇਂ ਵੀ ਜੋ ਵੀ ਹੋ ਗਿਆ, ਚਲੋ।
ਤੁਹਾਨੂੰ ਵੀ ਇੱਕ ਹੀ ਬੇਨਤੀ ਹੈ, ਸਾਰੇ ਪਿੰਡ ਵਾਲਿਆਂ ਨੂੰ ਮੇਰੇ ਵੱਲੋਂ ਮੈਸੇਜ ਦੇਣਾ ਕਿ ਆਪਾਂ ਸਾਰੇ ਤੁਹਾਡੇ ਚੋਂ ਹੀ ਹੈਗੇ ਸਾਰੇ, ਹੈ ਨਾ? ਇਹ ਵੀ ਸਾਰੇ ਜਿਹੜੇ ਮੁਲਾਜ਼ਮ ਹੈ ਤੁਹਾਡੇ ਵਰਗੇ ਪਿੰਡਾਂ ਚੋਂ ਹੀ ਇੱਥੇ ਆਏ ਨਾ ਵਰਦੀ ਪਾ ਕੇ। ਤੇ ਜਿਹੜੇ ਇਹ 40-50 ਬੰਦੇ ਪਿੰਡ ਦਾ ਮਾਹੌਲ ਖਰਾਬ ਕਰਦੇ ਨੇ, ਪਿੰਡ ਕਿਉਂ ਨਹੀਂ ਇਕੱਠਾ ਹੁੰਦਾ?
ਪਿੰਡ ਵਾਲੇ ਹੋਏ ਤਾਂ ਸੀਗੇ, ਪਰ ਆਏਂ ਆ ਨਾ ਜੀ, ਹੁਣ ਹੋ ਨਹੀਂ ਪੈਂਦਾ ਕੋਈ ਉੱਥੇ।
ਉਹੀ ਦੇਖੋ, ਇੱਕ ਹੀ ਸੋਚੋ, ਜਿਹੜੀ ਗੱਲ ਮੈਂ ਕਹਿ ਰਹੀ ਹਾਂ ਕਿ ਆਪਣੇ ਮੁਲਾਜ਼ਮ ਹੈ, ਸਾਨੂੰ ਉਧਰੋਂ ਫਰੀਦਕੋਟ ਚੋਂ ਇੱਥੇ 45 ਮਿੰਟ ਲੱਗਦੇ ਨੇ। ਅਸੀਂ 44 ਮਿੰਟ 'ਚ ਇੱਥੇ ਪਹੁੰਚੇ ਫੋਰਸ ਲੈ ਕੇ, ਕੱਲਾ ਕੱਲਾ ਬੰਦਾ ਇੱਥੇ ਪਹੁੰਚੇ।
ਬਹੁਤ ਧੰਨਵਾਦ ਆ ਮੈਡਮ।
ਤੋ ਇਹ 'ਚ ਨਾ ਆਪਾਂ ਵੀ ਹੁਣ ਆਪਣੇ ਪਿੰਡ ਲੈਵਲ ਦੀ ਮੀਟਿੰਗਾਂ ਕਰੀਏ ਤੇ ਜਿਹੜੇ ਇਹ ਬੰਦੇ ਡਿਫਾਲਟਰ ਨੇ, ਇਹਨੂੰ ਅਸੀਂ ਹੀ ਅੱਗੇ ਲਾਉਂਦੇ ਆ ਨਾ, ਤੇ ਉਹਨਾਂ ਦੇ ਤੁਸੀਂ ਆਪਣੇ ਪਿੰਡ ਦੇ ਹਿਸਾਬ ਨਾਲ ਕਰੋ, ਜਿਹੜੇ ਸਾਡਾ ਬਣਦੇ ਸੱਟ ਪੁਲਿਸ ਦੇ ਅਗਰ ਕੋਈ ਇੱਟ ਵੱਟੇ ਮਾਰੂਗਾ, ਮੈਂ ਤੇ ਪੱਟੇ।
ਮੈਡਮ ਜੀ, ਬਾਹਰੋਂ ਬੰਦੇ ਵੀ ਸੱਦੇ ਗਏ ਆ ਜੀ। ਮੈਡਮ ਜੀ, ਬਾਹਰੋਂ ਬੰਦੇ ਵੀ ਸੱਦੇ ਗਏ ਆ, ਜਿਨ੍ਹਾਂ ਕੋਲੇ ਏਡੇ ਏਡੇ ਜਮਾਂ ਕਾਪੇ ਜੀ ਐ ਸੜਕ ਤੇ ਘਸਾਈ ਜਾਂਦੇ ਸੀ, ਇੱਧਰ ਲੰਘ ਕੇ ਉੱਧਰ ਲੰਘ ਕੇ, ਬਾਹਰੋਂ ਮੰਡੀਰ ਸੱਦੀ ਆ ਜੀ ਜਮਾਂ, ਚਿੱਟੇ ਵਾਲੇ ਜਮਾਂ ਜੀ।
ਕੰਮ ਕਰੋ ਹੁਣ।
ਮੈਂ ਖੁਦ ਹੀ
ਗੱਲ ਸੁਣ ਲਓ, ਗੱਲ ਸੁਣ ਲਓ।
ਮੈਂਬਰ ਸਾਹਿਬ ਆਈ। ਟੀਮਾਂ ਛੱਡ ਰਹੇ ਨੇ, ਕੱਲਾ ਕੱਲਾ ਕੈਮਰਾ ਚੈੱਕ ਕਰਾਓ, ਕੱਲਾ ਕੱਲਾ ਬੰਦਾ ਆਈਡੈਂਟੀਫਾਈ ਹੋਗਾ। 50 ਬੰਦੇ ਫੜੇ ਜਾ ਚੁੱਕੇ ਨੇ, ਬਾਕੀ ਅਗਰ ਪੰਜ ਹੋਰ ਰਹਿ ਗਏ, ਸਾਰੇ ਫੜੋ।
ਹਾਂਜੀ, ਧੰਨਵਾਦ ਜੀ ਤੁਹਾਡਾ।
ਤਸਵੀਰਾਂ ਲਾਈਵ ਚੰਦਭਾਨ।
ਵੈਰੀ ਗੁੱਡ, ਸ਼ਾਬਾਸ਼।
ਤਸਵੀਰਾਂ ਲਾਈਵ ਚੰਦਭਾਨ ਤਸਵੀਰਾਂ ਦਿਖਾ ਰਹੇ ਹਾਂ, ਕੋਟਕਪੂਰਾ ਦੇ ਪਿੰਡ ਚੰਦਭਾਨ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਜਿੱਥੇ ਕਿ ਐਸਐਸਪੀ ਮੈਡਮ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ ਲਾਈਵ।
ਉਹ ਮੇਰੇ ਲਈ ਇਹਨਾਂ ਦੀ ਗੱਡੀ ਮੈਂ ਲਿਆਉਂਗਾ। ਮੇਰੇ ਲਈ ਪਿਛਲੇ ਗੇਟ ਲਾ ਕੇ ਜਾਇਓ।
ਤਸਵੀਰਾਂ ਲਾਈਵ ਦਿਖਾ ਰਹੇ ਹਾਂ ਤੁਹਾਨੂੰ ਕੋਟਕਪੂਰਾ ਲਾਈਵ ਤੇ, ਜਿੱਥੇ ਕਿ ਚੰਦਭਾਨ ਪਿੰਡ ਦੇ ਵਿੱਚ ਪੁਲਿਸ ਅਤੇ ਪਿੰਡ ਵਾਸੀ ਹੋਏ ਆਹਮਣੇ ਸਾਹਮਣੇ। ਇੱਟਾਂ ਰੋੜੇ ਤਕਰੀਬਨ 1 ਕਿਲੋਮੀਟਰ ਦੇ ਵਿੱਚ ਜਿਹੜੇ ਹੈਗੇ ਇੱਟਾਂ ਰੋੜਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇੱਟਾਂ ਰੋੜੇ ਸਾਹਮਣੇ ਆਹਮਣੇ ਸਾਹਮਣੇ ਚੱਲੀਆਂ। ਤਸਵੀਰਾਂ ਨੂੰ ਬਣਦੀਆਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ, ਤਾਂ ਕਿ ਇਹ ਜਿਹੜੀ ਖਬਰ ਹੈਗੀ ਹੈ ਤੁਹਾਡੇ ਉੱਥੇ ਦੱਸ ਦਈਏ ਕਿ ਐਸਐਸਪੀ ਬੜੇ ਹੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਤਸਵੀਰਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਚੰਦਭਾਨ ਤੋਂ। ਦੱਸ ਦਈਏ ਕਿ ਇਹੀ ਉਹੀ ਪਿੰਡ ਹੈ ਜਿੱਥੇ ਡਿੰਪੀ ਚੰਦਭਾਨ ਦਾ ਪਿੰਡ ਇਹ ਜੈਤੋ ਨੇੜੇ ਜੈਤੋ ਵਿੱਚ ਇਹ ਇੱਟਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇੱਟਾਂ ਰੋੜੇ ਤਕਰੀਬਨ ਇਸ ਤਰ੍ਹਾਂ ਹੀ 1 ਕਿਲੋਮੀਟਰ ਦੇ ਵਿੱਚ ਹੈਗੀਆਂ ਇੱਟਾਂ ਜਿਹੜੀਆਂ ਹੈਗੀਆਂ, ਰੋੜੇ ਹੈਗੇ ਆ ਜਿਹੜੇ ਇਸ ਤਰ੍ਹਾਂ ਆਹਮਣੇ ਸਾਹਮਣੇ ਪੁਲਿਸ ਦੇ ਨਾਲ। ਉੱਥੇ ਤੁਹਾਨੂੰ ਤਸਵੀਰ ਦਿਖਾਈ ਇੱਕ ਜਿਹੜੀ ਕਾਰ ਹੈਗੀ ਹੈ, ਅਲਟੋ ਕਾਰ ਜਿਹੜੀ ਹੈਗੀ ਆ, ਉਹ ਬਿਲਕੁਲ ਹੀ ਚਕਨਾਚੂਰ ਕਰ ਦਿੱਤੀ ਗਈ ਹੈ। ਤਸਵੀਰਾਂ ਹੀ ਤੁਸੀਂ ਦੇਖ ਰਹੇ ਹੋ ਲਾਈਵ ਕੋਟਕਪੂਰਾ ਲਾਈਵ ਤੇ। ਤਸਵੀਰਾਂ ਨੂੰ ਬਣਦੀਆਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਜਿਹੜੀ ਅੱਜ ਦੀ ਫਰੀਦਕੋਟ ਪੰਜਾਬ ਦੀ ਸਭ ਤੋਂ ਵੱਡੀ ਖਬਰ ਜਿਹੜੀ ਹੈਗੀ ਆ, ਪਿੰਡ ਵਾਸੀ ਅਤੇ ਪੁਲਿਸ ਪ੍ਰਸ਼ਾਸਨ ਆਹਮਣੇ ਸਾਹਮਣੇ, ਇੱਟਾਂ ਰੋੜੇ ਚੱਲੀਆਂ ਤੇ ਤਸਵੀਰਾਂ 'ਚ ਦਿਖਾ ਰਹੇ ਹਾਂ ਕਿਸ ਤਰ੍ਹਾਂ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਉੱਥੇ ਦੱਸ ਦਈਏ ਕਿ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪਿੰਡ ਦੇ ਵਿੱਚ ਆਹਮਣੇ ਸਾਹਮਣੇ ਜਿਹੜਾ ਹੈਗਾ ਪੁਲਿਸ ਦੇ ਨਾਲ। ਉੱਥੇ ਐਸਐਸਪੀ ਫਰੀਦਕੋਟ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ।